ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲੇ ਪਹੁੰਚੇ ਆ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਸਿੰਘ ਦੇ ਫਾਰਮ ਤੇ ਦੋਸਤੋ ਆਏ ਆ ਤੇ ਪਸ਼ੂ ਜਿਹੜੇ ਆ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਆ, ਵਿਕਰੀ ਵਾਲੇ ਪਸ਼ੂ ਮੋਸਟਲੀ ਆਉਂਦੇ ਆ। ਅੱਜ ਵੀ ਵੀਰ ਚਾਰ ਮੱਝਾਂ ਲੈ ਕੇ ਆਇਆ ਦੋਸਤੋ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਬਿਲਕੁਲ ਗੱਭਣ ਮਿਲਣਗੀਆਂ ਤੁਹਾਨੂੰ ਤੇ ਦੋ ਗੱ- ਪਸ਼ੂ ਜਿਹੜੇ ਆ, ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਤੇ ਇੱਕ ਆਹ ਤੁਹਾਨੂੰ ਜਿਹੜੀ ਦੋਸਤੋ ਮੀਣੀ ਢੇਲੀ ਜਿਹੜੀ ਮੱਝ ਦਿਖਾਵਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਦੋਸਤੋ, ਪੂਰੀ ਇਨਫੋਰਮੇਸ਼ਨ ਤੁਹਾਨੂੰ ਜਿਹੜੀ ਮਿਲ ਜਾਊਗੀ। ਆਓ ਕਰਦੇ ਹਾਂ ਗੱਲਬਾਤ ਬਾਈ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਪਿਆਰ ਦੇ ਰਹੇ ਇਸ ਚੈਨਲ ਨੂੰ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਹ ਠੀਕ ਠਾਕ ਵੀਰੇ?
ਠੀਕ ਠਾਕ ਜੀ, ਠੀਕ ਠਾਕ, ਵਧੀਆ। ਹੋਰ ਸੁਣਾਓ ਹਰਵੇਲ ਬਾਈ?
ਚੜ੍ਹਦੀ ਕਲਾ, ਕਿਰਪਾ ਵੀਰੇ।
ਪਸ਼ੂ ਅੱਜ ਚਾਰ ਵਿਕਾਊ ਆ ਮੱਝਾਂ?
ਹਾਂਜੀ ਸੰਧੂ ਸਾਹਿਬ ਜੀ, ਦੋ ਹੈਗੇ ਆ ਗੱਭਣਾਂ ਨੇ, ਦੋ ਸੂਈਆਂ ਨੇ।
ਹਾਂ, ਆਹ ਜੀ।
ਇੱਕ ਤਾਂ ਸਵੇਰੇ ਸੂਈ ਆ, ਇਹਨੂੰ ਸੂਈ ਨੂੰ ਅੱਜ ਕੋਈ ਅੱਠ ਦਸ ਦਿਨ ਹੋ ਗਏ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਬਿਲਕੁਲ ਗੱਭਣਾਂ ਨੇ, ਕਿੰਨੇ ਕਿੰਨੇ ਦਿਨ ਲੈ ਜਾਣਗੀਆਂ ਦੋਵੇਂ?
ਆ ਸੰਧੂ ਸਾਹਿਬ ਤਕਰੀਬਨ ਇੱਕ ਤਾਂ ਸ਼ਾਇਦ ਕੱਲ੍ਹ ਪਰਸੋਂ ਤੱਕ, ਇੱਕ ਇੱਕ ਹਫ਼ਤੇ ਤੱਕ।
ਹਾਂ, ਹਫ਼ਤੇ ਤੱਕ।
ਹਾਂਜੀ।
ਠੀਕ ਹੈ ਜੀ। ਆਹ ਮੀਣੀ ਆ ਗਈ ਆਪਣੇ ਕੋਲ।
ਇਹ ਮੀਨੀ ਨੀਲੀ ਆ, ਇੱਕ ਉਹ ਵੀ ਨੀਲੀ ਦੀ ਆ, ਠੀਕ ਹੈ, ਦੋ ਮੋਹਰਾ ਚ ਆ ਗਈਆਂ।
ਸਿੰਘ ਸੁੰਗ ਹਿਲਦਾ ਕਿ ਫਿਕਸ ਹੀ ਹੈ ਜੀ?
ਨਹੀਂ, ਫਿਕਸ ਹੀ ਆ ਵੈਸੇ ਜੀ।
ਠੀਕ ਹੈ ਜੀ।
ਹਾਂਜੀ।
ਸੋ ਬਿਲਕੁਲ ਜਿਹੜੀ ਦੋਸਤੋ ਇੱਕ ਆਹ ਤੁਹਾਨੂੰ ਜਿਹੜੀ ਇੱਕ ਢੇਲੀ ਮੀਣੀ ਮੱਝ ਜਿਹੜੀ ਆਪਾਂ ਦਿਖਾ ਦਿੰਨੇ ਆ, ਠੀਕ ਹੈ ਜੀ, ਨੀਲੀ ਦੀ ਆ। ਸੂਆ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਆ।
ਤੀਜੇ ਸੂਏ ਸੂਈ ਆ। ਤੇ ਦਿਨ ਕਿੰਨੇ ਦਿਨ ਦੱਸਿਆ?
ਹਾਂਜੀ। ਇਹਨੂੰ ਕੋਈ ਅੱਠ ਦਸ ਦਿਨ ਹੋ ਗਏ ਸੂਈ ਨੂੰ। ਉਹ ਪਿੱਛੇ ਬੱਚਾ ਇਹਦੇ ਉਹ ਜਿਹੜਾ ਬਲੈਕ ਆ ਗਿਆ।
ਅੱਠ ਤੋਂ ਦਸ ਦਿਨ ਸਮਾਂ ਹੋ ਗਿਆ। ਠੀਕ। ਆਹ ਮੇਲ ਜਿਹੜਾ ਬਲੈਕ ਆ,
ਇਹ ਤਾਂ ਸੰਧੂ ਸਾਹਿਬ ਜਿਵੇਂ ਭੈਣ ਭਰਾਵਾਂ ਨੂੰ ਧਿਆਨ ਦੇਣਾ ਚਾਹੀਦਾ ਕਿ ਨੀਲੀ ਦੀ ਮੱਝ ਆ ਤਾਂ ਨੀਲੀ ਦਾ ਸੀਮਨ ਰਖਵਾਉਣਾ ਚਾਹੀਦਾ, ਆਪਾਂ ਗਲਤ ਕ੍ਰਾਸਿੰਗ ਕਰਾ ਦਿੰਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਮੇਲ ਕਾ ਮੇ ਕੱਟੀ ਹੈ ਨਾ ਜੀ?
ਹਾਂਜੀ, ਕੱਟੀ ਹੈ ਜੀ।
ਕੱਟੀ ਹੈ। ਤੇ ਅੱਠ ਕੁ ਦਿਨ ਦਾ ਸਮਾਂ ਹੋ ਗਿਆ ਨਾ, ਅੱਠ ਤੋਂ ਦਸ ਕੁ ਦਿਨ, ਅੱਠ ਕੁ ਦਿਨ।
ਹਾਂਜੀ।
ਤੇ ਕਿੰਨਾ ਹੋਰ ਫਿਰ ਦੁੱਧ ਕਿੰਨਾ ਥੱਲੇ?
ਸੰਧੂ ਸਾਹਿਬ ਇਹਦੇ ਥੱਲੇ ਅੱਠ ਤੋਂ ਨੌ ਲੀਟਰ ਜਿਹੜਾ ਇਸ ਟਾਈਮ ਹੈਗਾ, ਕਰੀਬ ਦਸ ਗਿਆਰਾਂ ਲੀਟਰ ਦੀ ਚਵਾਈ ਕਰਾਊਗੀ।
ਹਾਂ, ਠੀਕ ਹੈ ਜੀ।
ਬਾਕੀ ਅੱਗੇ ਸਾਂਭ ਸੰਭਾਲ ਚੋਣ ਚਾਣ ਬਹੁਤ ਵਧੀਆ,
ਚਵਾਈ ਚ ਵੀ ਜਿਹੜੀ ਆ ਦੋਸਤੋ ਬੈਸਟ ਲੱਗੀ ਆ, ਵੀਰ ਕਹਿੰਦਾ ਪਿਆ ਵੀ ਬਾਕੀ ਥੱਲੇ ਫੀਮੇਲ ਕਾਫ ਆ ਤੇ ਸੂਆ ਤੀਜਾ ਸੂਈ ਆ, ਢੇਲੀ ਮੱਝ ਆ ਦੋਸਤੋ, ਮੀਣੀ ਤੁਸੀਂ ਮੈਂ ਕਹਿ ਸਕਦੇ ਹੋ, ਠੀਕ ਹੈ ਜੀ, ਨੀਲੀ ਰਾਵੀ ਦੀ ਜਿਹੜੀ।
ਬਹੁਤ ਵਧੀਆ ਪੋਲੀ ਆ, ਇੱਕ ਨੰਬਰ।
ਆਹ ਵੇਖੋ, ਠੀਕ ਆ, ਅੱਠ ਕਿਲੋ ਜਿਹੜਾ ਹੁਣ ਬਿਲਕੁਲ ਨੌਵਾਂ ਅੱਠਾਂ ਨੌਵਾਂ ਦਿਨਾਂ ਦੀ ਸੂਈ ਦੇ ਥੱਲੇ ਬਿਲਕੁਲ ਅੱਠ ਕਿਲੋ ਜਿਹੜਾ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਆ। ਬਾਕੀ ਆਹ ਹਵਾਨੇ ਦੀ ਜਿਹੜੀ ਦੋਸਤੋ ਬਣਤਰ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ।
ਸੰਧੂ ਸਾਹਿਬ, ਚੋਣ ਬਹੁਤ ਵਧੀਆ ਆ।
ਅੱਛਾ ਜੀ।
ਇੱਕ ਥਣ ਥੋੜਾ ਜਿਹਾ ਛੋਟਾ ਦਿਖਾਉਂਦੀ ਆ ਕੁਦਰਤੀ ਤੌਰ ਤੇ ਆ, ਪਰ ਧਾਰ ਉਹਦੇ ਵਿੱਚੋਂ ਕੋਈ ਵੀ ਬਾਹਰ ਘੱਟ ਨਹੀਂ ਹੋਊਗੀ।
ਹਾਂ ਹਾਂ ਧਾਰ ਧਾਰਾਂ ਕਿਵੇਂ? ਧਾਰਾਂ ਬਰਾਬਰ ਹੈ ਦੋਸਤੋ। ਮਗਰਲੇ ਥਣ ਦੇ ਵਿੱਚੋਂ ਜਿਹੜਾ ਬਹਿਣੀ ਵਾਲਾ ਮਗਰਲਾ ਥਣ, ਠੀਕ ਹੈ ਜੀ, ਤੇ ਉਹ ਥਣ ਥੋੜਾ ਛੋਟਾ ਦਿਖਾਉਂਦੀ ਆ, ਪਰ ਧਾਰਾਂ ਬਰਾਬਰ ਆ, ਠੀਕ ਹੈ।
ਇਹ ਕਬਹਿਣੀ ਵਾਲਾ ਕਬਹਿਣੀ ਵਾਲਾ ਉਹ ਥੋੜਾ ਜਿਹਾ ਮਤਲਬ ਧਾਰਾਂ ਬਰਾਬਰ ਨੇ, ਚਵਾ 'ਚ ਕੋਈ ਫਰਕ ਨਹੀਂ ਆ, ਤੇ ਬਸ ਉਹ ਕੁਦਰਤੀ ਆ ਜਿਵੇਂ ਆਪਾਂ ਕਹਿ ਸਕਦੇ ਆ ਬਣਤਰ ਇਹਦੀ ਹੈ
ਹਾਂ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਆਹ ਲਓ ਜੀ, ਠੀਕ ਆ।
ਜਾਂ ਆਪਾਂ ਦੂਸਰਾ ਲੰਬਾ ਕਹਿ ਸਕਦੇ, ਉਹ ਛੋਟਾ ਰਹਿ ਗਿਆ ਜਾਂ ਉਹ।
ਤੇ ਹਾਂ ਹਰਵੇਲ ਭਾਈ, ਮੁੱਲ ਕਿੰਨਾ ਰਹੂਗਾ?
ਮੁੱਲ ਸੰਧੂ ਸਾਹਿਬ ਇਹਦਾ ਲੈ ਦੇ ਸਤਵੰਜਾ ਹਜ਼ਾਰ।
ਸਤਵੰਜਾ ਹਜ਼ਾਰ।
ਹਾਂਜੀ, ਬਿਲਕੁਲ ਜਾਇਜ਼ ਰੇਟ,
ਠੀਕ ਹੈ ਜੀ। ਹੂੰ ਰੇਟ ਭਾਅ ਪੜਤਾ ਜਿਹੜਾ ਦੋਸਤੋ ਬਿਲਕੁਲ ਜਾਇਜ਼ ਆ, ਸਤਵੰਜਾ ਹਜ਼ਾਰ, ਠੀਕ ਹੈ ਜੀ। ਤੇ ਆਹ ਨੀਲੀ ਰਾਵੀ ਦੇ ਵਿੱਚ ਦੋਸਤੋ ਢੇਰੀ ਜਿਹੜੀ ਆ ਇਹ ਮੱਝ ਤੁਹਾਨੂੰ ਦਿਖਾਤੀ ਆ। ਪਤਲਾ ਪਿੰਡਾ, ਬਿਲਕੁਲ ਪਤਲੇ ਪਿੰਡੇ ਦੀ, ਅੱਠ ਕਿਲੋ ਦੁੱਧ ਆ, ਬਾਕੀ ਬਿਲਕੁਲ ਅੱਠਾਂ ਦਿਨਾਂ ਦੀ ਸੂਈ ਥੱਲੇ, ਰੇਟ ਬੜਾ ਜਾਇਜ਼ ਆ।
ਬਹੁਤ ਵਧੀਆ ਸੰਧੂ ਸਾਹਿਬ।
ਤੇ ਅਗਲੀ ਭਾਈ ਹਰਵੇਲ ਕਿਹੜੀ ਪੇਸ਼ ਕਰ ਰਹੇ ਆ?
ਇਹ ਸੰਧੂ ਸਾਹਿਬ ਨੀਲੀ ਦੀ ਆ,
ਅੱਛਾ ਜੀ, ਠੀਕ ਹੈ ਜੀ।
ਬਹੁਤ ਸੋਹਣੀ ਝੋਟੀ ਆ ਇਹ ਵੀ।
ਅਗਲੀ ਝੋਟੀ ਜਿਹੜੀ ਆ ਦੋਸਤੋ ਨੀਲੀ ਦੀ ਤੁਹਾਨੂੰ ਦਿਖਾਉਣੇ। ਇਹ ਗੱਭਣ ਹੀ ਆ?
ਇਹ ਸੰਧੂ ਸਾਹਿਬ ਬਿਲਕੁਲ ਇਹ ਗੱਭਣ ਆ, ਤਾਂ ਚੰਗੀ ਆ ਝੋਟੀ ਜਿਹੜੀ ਇਹ ਤੇਰਾਂ ਚੌਦਾਂ ਲੀਟਰ ਦੀ ਚੁਆਈ ਕਰਾਊਗੀ।
ਗੱਭਣ ਆ। ਅੱਛਾ, ਦਿਨ ਹਜੇ ਕਿੰਨੇ ਲੈਂਦੀ ਆ?
ਦਿਨ ਹਜੇ ਹਫਤਾ ਲੈਂਦੀ ਪੂਰਾ, ਸ਼ਾਇਦ ਹੀ ਆਉਂਦੇ ਆ।
ਇੱਕ ਹਫਤਾ ਸਮਾਂ ਲੈ ਜੂਗੀ। ਤਿੱਪਣ ਜਿਹੜਾ ਦੋਸਤੋ ਸ਼ਾਇਦ ਆਉਂਦਾ, ਠੀਕ ਹੈ। ਬਾਕੀ ਥਣ ਲੇਵਾ ਤੁਹਾਨੂੰ ਦਿਖਾਉਣੇ ਆ, ਬਿਲਕੁਲ ਪੱਧਰ ਬਖਾਲਾ ਹੈਗਾ ਬੈਕ ਸਾਈਡ ਤੋਂ, ਠੀਕ ਹੈ ਜੀ। ਆਹ ਦੇਖੋ,
ਬਹੁਤ ਜ਼ਿਆਦਾ ਬਣੂਗੀ, ਚੋਣ ਵੀ ਬਹੁਤ ਵਧੀਆ ਨਿਕਲੂਗੀ।
ਠੀਕ ਹੈ। ਤੇ ਆਹ ਲਓ ਜੀ।
ਪਤਲੀ ਚਮੜੀ ਦੀ ਆ, ਇਹ ਦੇਖ ਸਕਦੇ ਤੁਸੀਂ।
ਹੂੰ ਬਿਲਕੁਲ ਐਨ ਬਰੀਕ ਚਮੜੀ,
ਤੇ ਕੁਆਲਿਟੀ ਵਾਈਜ਼ ਵੀ ਬਹੁਤ ਵਧੀਆ ਬਣੂਗੀ, ਠੰਡੀ ਆ ਪੂਰੀ।
ਸੀਲ ਸਾਊ ਪੂਰੀ ਹੈ।
ਚਵਾ ਵੀ ਆਹ ਦੇਖੋ ਸੰਧੂ ਸਾਹਿਬ,
ਲਓ ਜੀ।
ਅਜੇ ਬਹੁਤ ਜ਼ਿਆਦਾ ਬਣਦੀ ਹੈ।
ਹੂੰ ਤੇ ਸੀਲ ਸਲੱਗ ਪੂਰੀ ਆ।
ਪੂਰਾ ਹਵਾਨੇ ਤੇ ਡੱਬ, ਅਗਲੇ ਪੈਰਾਂ ਤੇ ਵੀ ਥੋੜਾ ਥੋੜਾ, ਬਾਕੀ ਪੂਰੀ ਅੱਖ ਨੀਲੀ ਮਣਕੀ।
ਤੇ ਮਾਰਕਿੰਗ ਜਿਹੜੀ ਆ ਦੋਸਤੋ, ਠੀਕ ਆ, ਬਿੱਲੀ ਮਣਕੀ ਅੱਖ ਆ ਤੇ ਨੀਲੀ ਦੀ ਤੁਸੀਂ ਇਹ ਝੋਟੀ ਤੁਸੀਂ ਗਿਣ ਸਕਦੇ ਹੋ, ਠੀਕ ਆ। ਸੋ ਹਵਾਨੇ ਤੇ ਬਿਲਕੁਲ ਨਿਸ਼ਾਨ ਹੈਗਾ, ਮਾਰਕਿੰਗ ਆ, ਮਗਰਲੇ ਪੈਰ ਧੋਤੇ। ਸੋ
ਚੰਗੇ ਬੱਚੇ ਆਪਾਂ ਇਹਦੇ ਚੋਂ ਸੰਧੂ ਸਾਹਿਬ ਲੈ ਸਕਦੇ ਹਾਂ।
ਹੂੰ
ਤੀਜੇ ਸੂਬੇ ਲਈ ਇਹਨੇ ਸੂਣਾ ਹੁਣ।
ਠੀਕ ਆ। ਸੂਬਾ ਤੀਜਾ ਸੂਣ ਜਿਹਾ ਸੂਬੇ ਕੀ ਦੋਸਤੋ ਇਹ ਮੱਝ, ਠੀਕ ਆ। ਦਿਨ ਤਕਰੀਬਨ ਥੋੜੇ ਬਹੁਤੇ ਬਾਕੀ ਹਜੇ। ਤੇ ਕੀ ਮੁੱਲ ਬਾਈ ਹਰਵੇਲ ਇਹਦਾ ਫਿਰ ਲੈਣ ਦੇਣ ਭਰਾ?
ਸੰਧੂ ਸਾਹਿਬ ਇਹਦਾ ਇਕਹੱਤਰ ਹਜ਼ਾਰ ਰੁਪਈਆ ਮੁੱਲ, ਉਹ ਚੋਂ ਵੀ ਮਾਨਤਾਨ ਕਰਾਂਗੇ।
ਇਕਹੱਤਰ ਹਜ਼ਾਰ ਚੋਂ?
ਹਾਂਜੀ, ਬਹੁਤ ਚੰਗੀ ਝੋਟੀ ਆ।
ਅੱਛਾ ਜੀ, ਠੀਕ ਹੈ ਜੀ। ਇਕਹੱਤਰ ਹਜ਼ਾਰ ਦੇ ਵਿੱਚੋਂ ਜਿਹੜਾ ਭਰਾਵੋ ਛੋੜ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ। ਤੇ ਬਿਲਕੁਲ ਤਿਆਰੀ ਦੇ ਵਿੱਚ ਆ, ਕੋਈ ਪੰਜ ਚਾਰ ਦਿਨ ਲੈ ਜਾਊ, ਹੱਦ ਹਫ਼ਤਾ ਵੀ ਲੈ ਕੇ ਜਾ ਸਕਦੇ ਹੋ, ਠੀਕ ਆ।
ਆ ਹਫਤਾ ਖੜ ਸਕਦੀ ਇਹ, ਬਿਲਕੁਲ ਤਿਆਰੀ ਜਾਵਾਂ।
ਤੇ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਮੱਝ ਦਿਖਾਉਣੇ ਆ।
ਇਹ ਸੰਧੂ ਸਾਹਿਬ ਚੰਗੀ ਭਾਰੀ ਬੋਡੀ ਦੀ ਮੱਝ ਆ, ਇਹਨੂੰ ਆਪਾਂ ਲੋਹੀ ਕਹਿ ਸਕਦੇ ਹਾਂ।
ਅੱਛਾ ਜੀ।
ਸੰਧੂ ਸਾਹਿਬ
ਹਾਂ।
ਇਹ ਯਾਨੀ ਕਿ ਆਪਣੇ ਕੋਲ ਹੀ ਗਈ ਸੀਗੀ ਪਿਛਲੇ ਤੋਂ ਪਿਛਲੇ ਸੂਏ, ਚੌਦਾਂ ਸਾਢੇ ਚੌਦਾਂ ਲੀਟਰ ਦੀ ਚੁਆਈ ਜਿਹੜੀ ਹੈ ਆਰਾਮ ਨਾਲ ਕਰਾਉਂਦੀ।
ਅੱਛਾ ਜੀ, ਅੱਛਾ ਜੀ। ਹੂੰ
ਇਸ ਟਾਈਮ ਇਹਨੇ ਚੌਥੇ ਸੂਏ ਸੂਣਾ।
ਚੌਥਾ ਸੂਆ ਸੂਣ ਜਾਰੀ।
ਹਾਂਜੀ, ਪਰ ਬਣੂਗੀ ਬਹੁਤ ਜ਼ਿਆਦਾ, ਦੁੱਧ ਵੀ ਫੁੱਲ ਗਰੰਟੀ ਦਾ ਦੁੱਧ।
ਦਿਨ ਕਿੰਨੇ ਲੈ ਜੂ? ਅੱਠ ਦਸ ਦਿਨ ਜੀ,
ਆਹ ਹਫਤੇ ਦੇ ਅੰਦਰ ਅੰਦਰ ਸੂਪੂਗੀ।
ਹਫਤੇ ਦੇ ਬਿਲਕੁਲ ਅੰਦਰ ਅੰਦਰ ਸੂਬੂ, ਠੀਕ ਹੈ ਜੀ। ਚੌਥਾ ਸੂਆ ਸੂਣਾ ਦੋਸਤੋ, ਤੇ ਤਕਰੀਬਨ ਰਵੇਲ ਕਹਿੰਦਾ ਵੀ ਪਹਿਲਾਂ ਵੀ ਆਪਣੇ ਕੋਲ, ਮਤਲਬ ਕਿ ਪਿਛਲੇ ਸੂਬੇ ਦੀ ਗੱਲ ਕਰ ਲਈਏ ਤਾਂ ਆਪਣੇ ਕੋਲ ਰਹੀ ਹੈ, ਠੀਕ ਹੈ।
ਇਸ ਤੋਂ ਹਾਂ ਦੂਜੇ ਸੂਏ ਆਪਣੇ ਕੋਲੋਂ ਗਈ।
ਕਿੰਨਾ ਕੁ ਦੁੱਧ ਚੋਂਦੀ ਰਹੀ ਸੀ?
ਸੰਧੂ ਸਾਹਿਬ ਚੌਦਾਂ ਪੰਦਰਾਂ ਲੀਟਰ ਨਾਰਮਲ ਹੈ ਇਹਦੇ ਥੱਲੇ, ਬਹੁਤ ਜ਼ਿਆਦਾ ਭਾਰੀ ਬੋਡੀ ਦੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਚੌਥੇ ਸੂਬੇ ਦੇ ਵਿੱਚ ਦੋਸਤੋ ਸੂਣਾ ਤੇ ਵਜਨ ਵੱਟੇ ਵਾਲੀ ਆ, ਪੂਰੀ ਵਜਨ ਲੋਡ ਵਾਲੀ ਆ, ਠੀਕ ਹੈ ਜੀ। ਫੁੱਲ ਹੈਵੀ ਬਾਡੀ weight ਦੀ ਆ, ਭਾਰੀ ਸਰੀਰਕ ਬਣਤਰ ਆ। ਤੇ ਥਣ ਲੇਵਾ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਇੱਕ ਹਫ਼ਤਾ ਛੇ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ, ਤੇ ਉਹ ਹਿਸਾਬ ਨਾਲ ਲੇਵਾ ਭਰਦੀ ਪਈ ਆ। ਹਵਾਨਾ ਦਾ ਸਟਰਕਚਰ ਹੀ ਦੱਸਦਾ ਪਿਆ ਵੀ ਫੁੱਲ ਆਰਡਰ ਬਣਾ ਕੇ ਤਿਆਰ ਕਰੂਗੀ ਭਰਾਵੋ। ਬਾਕੀ ਆ ਤੁਹਾਡੇ ਸਾਰਾ ਕੁਝ ਸਾਹਮਣੇ ਆ, ਠੀਕ।
ਆਪਾਂ ਟਿੱਪ ਕੇ ਦਿਖਾ ਦਈਏ ਇਹਨੂੰ ਥੋੜਾ।
ਬਾਕੀ ਟਿੱਪ ਕੇ ਜ਼ਰੂਰ ਦਿਖਾ ਦਿੰਦੇ ਆ।
ਹਾਂ
ਜਿਹੜਾ ਪਸ਼ੂ ਗੱਭਣ ਹੁੰਦਾ ਜਿਹੜਾ ਦੋਸਤੋ ਮੋਸਟਲੀ ਟਿੱਪ ਕੇ ਜ਼ਰੂਰ ਤਸੱਲੀ ਕਰਵਾਈ ਜਾਂਦੀ ਵੀ ਹੋ ਸਕਦਾ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਉਹ ਤੁਹਾਡੇ ਉੱਪਰ ਡਿਪੈਂਡ ਆ ਜੀ, ਠੀਕ ਆ।
ਆਹ ਦੇਖੋ ਜੀ ਪੂਰਾ ਹਜੇ ਨਾ ਸੰਧੂ ਸਾਹਿਬ ਮਤਲਬ ਚੋਣ ਬਹੁਤ ਪੋਲੀ ਨਿਕਲੂ ਜੀ,
ਹੂੰ ਹੂੰ ਆਹ ਮਗਰਲੇ ਥਣ ਕਰੋ ਚੈੱਕ, ਲਓ ਜੀ, ਠੀਕ ਆ।
ਇਹ
ਸੋ ਬਾਕੀ ਤਿੱਪਣ ਦੇ ਵਿੱਚ ਦੋਸਤੋ ਚਾਰੇ ਥਣ ਇੱਕ ਸਾਰ ਆ, ਬਿਲਕੁਲ ਪੋਲੀ ਚੱਲੂਗੀ, ਠੀਕ ਆ ਜੀ। ਚਵਾਈ ਪੋਲੀ ਕਰੂਗੀ।
ਪੋਲੀ ਚੱਲੂਗੀ, ਅਜੇ ਹਫਤਾ ਖੜੂਗਾ, ਅਜੇ ਸ਼ਾਇਦ ਆਉਂਦਾ
ਲਓ ਜੀ, ਸੂਆ ਤੀਜਾ, ਸੌਰੀ ਚੌਥਾ, ਠੀਕ ਹੈ, ਚੌਥਾ ਸੂਆ, ਠੀਕ ਹੈ।
ਨਹੀਂ, ਸੌਰੀ
ਆਹ ਦੇਖੋ ਰੇਟ ਪੜਦਾ ਬਿਲਕੁਲ ਜਾਇਜ਼ ਆ ਭਰਾਵੋ, ਕੋਈ ਬਾਹਲੇ ਵੱਡੇ ਮੁੱਲ ਨਹੀਂ ਹੈਗੇ, ਨਾਰਮਲ ਸਾਰੇ ਬੰਨੇ ਤੁਰ ਫਿਰ ਕੇ ਵੇਖ ਲਿਓ, ਪਰ ਇੱਥੋਂ ਜਿਹੜਾ ਰੇਟ ਤੁਸੀਂ ਬਾਅਦ ਵਿੱਚ ਟਰਾਈ ਕਰ ਲਿਓ ਬੇਸ਼ੱਕ।
ਸਾਢੇ ਛਿਆਹਠ ਹਜ਼ਾਰ,
ਕਿੰਨਾ ਮੁੱਲ ਇਹਦਾ ਬਾਈ?
ਸਾਢੇ ਸਾਢੇ ਛਿਆਹਠ ਹਜ਼ਾਰ ਰੁਪਈਆ ਵਿੱਚੋਂ ਛੋੜ ਹੋਊਗੀ, ਛੋੜ ਹੋਊਗੀ ਵੀ
ਸਾਢੇ ਛਿਆਹਠ ਹਜ਼ਾਰ ਦੇ ਵਿੱਚ, ਸਾਢੇ ਛਿਆਹਠ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ। ਫੁੱਲ ਹੈਵੀ ਬੋਡੀ weight ਦੀ ਜਿਹੜੀ ਦੋਸਤੋ ਭਾਰੀ ਵਜਨ ਵੱਟੇ ਵਾਲੀ ਮੱਝ, ਠੀਕ ਹੈ ਜੀ,
ਛੋੜ ਛੱਪਾ ਹੋ ਜਾਊਗਾ। ਸੰਧੂ ਸਾਹਿਬ ਇਹ ਇਹ ਮੱਝ ਰਹਿ ਗਈ ਸੀ, ਆਪਾਂ ਟਿੱਪ ਕੇ ਦਿਖਾ ਦਈਏ ਥੋੜਾ।
ਠੀਕ ਹੈ ਜੀ, ਠੀਕ ਆ। ਸੋ ਸੈਕਿੰਡ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਇਹ ਤੀਜਾ ਸੂਆ ਸੂਣ ਦੇ ਵਿੱਚ ਬਿਲਕੁਲ ਤਿਆਰੀ ਆ, ਨੀਲੀ ਦੀ ਇਹ ਮੱਝ। ਟਿੱਪ ਕੇ ਵੀ ਦਿਖਾ ਦਿੰਦੇ ਆ, ਚੌਂ ਥਣਾਂ ਦੀ ਤਸੱਲੀ ਕਰਾ ਦਿੰਦੇ ਆ। ਪਤਲੇ ਪਿੰਡੇ ਦੇ ਵਿੱਚ ਚਮੜੀ ਬਿਲਕੁਲ ਜਿਹੜੀ ਆ ਦੋਸਤੋ ਐਨ ਲਿਫਾਫੇ ਵਰਗੀ, ਆਹ ਵੇਖੋ, ਠੀਕ ਹੈ ਜੀ।
ਆਹ ਦੇਖੋ ਜੀ, ਇਹ ਅਗਲੇ ਥਣ, ਇਹ ਮਗਰਲੇ।
ਲਓ ਜੀ,
ਸੰਧੂ ਸਾਹਿਬ ਇੱਕ ਇਹਦੇ ਨਾਲ ਨਾ ਛੋਟਾ ਜਿਹਾ ਥਣ ਲੱਗਿਆ ਹੋਇਆ ਵਾ, ਇੱਕ ਨਾ ਮਾਤਰ, ਪਰ ਇਹ ਚੱਲਦਾ ਨਹੀਂ, ਮਤਲਬ ਬਿਲਕੁਲ ਐਵੇਂ ਨਿਸ਼ਾਨ ਜਿਹਾ।
ਸ਼ੁਰੂ ਹੈ ਜੀ। ਹਾਂ ਠੀਕ ਹੈ ਜੀ, ਠੀਕ ਹੈ।
ਹਾਂ ਬਾਕੀ
ਬਾਕੀ ਚੱਲਦੇ ਵਰਦੇ ਜਿਹੜੇ ਦੋਸਤੋ ਚਾਰ ਥਣ ਆ ਪੂਰੇ, ਠੀਕ ਆ,
ਚਾਰ ਥਣ, ਉਹ ਇੱਕ ਕੁਦਰਤੀ ਚੀਜ਼ ਜਿਵੇਂ ਕਹਿ ਸਕਦੇ ਆਪਾਂ।
ਠੀਕ ਆ। ਇਹ ਤਿੱਪਣਾ ਦੋਸਤੋ, ਠੀਕ ਆ, ਬਿਲਕੁਲ ਤਸੱਲੀ ਜਿਹੜੀ ਹੈ। ਸੋ ਆਓ ਆਪਣੇ ਹੱਥੀਂ ਵੀ ਜਿਹੜੀ ਦੋਸਤੋ ਤੁਸੀਂ ਟਿੱਪ ਕੇ ਗੱਭਣ ਪਸ਼ੂ ਦੀ ਤਸੱਲੀ ਕਰ ਲਿਓ ਤੇ ਸੋਏ ਸੋਏ ਪਸ਼ੂ ਦੀ ਚਵਾਈ ਕਰ ਲਿਓ, ਠੀਕ ਹੈ।
ਸੰਧੂ ਸਾਹਿਬ ਆਪਣੀ ਤਸੱਲੀ ਖੁਦ ਕਰਕੇ ਖੜਨ, ਬਾਕੀ ਜਿੰਨਾ ਆਪਾਂ ਜਾਣਦੇ ਆ ਆਪਾਂ ਆਪਣੀ ਤਸੱਲੀ ਕਰਕੇ ਪਸ਼ੂ ਲੈ ਕੇ ਆਏ।
ਹਾਂਜੀ ਬਿਲਕੁਲ ਬਿਲਕੁਲ। ਤੇ ਹਜੇ ਦਿਨ ਬਾਕੀ ਹੈ, ਠੀਕ ਹੈ ਜੀ। ਆਹ ਮੱਝ ਵੀ ਜਿਹੜੀ ਆ ਤੀਜਾ ਸੂਆ ਸੂਣੀ ਹੈ, ਇਹ ਵੀ ਘੱਟੋ ਘੱਟ ਪੰਜ ਛੇ ਦਿਨ ਹਜੇ ਲੈਂਦੀ ਹੈ, ਠੀਕ ਆ। ਤੇ ਆਹ ਲਓ, ਠੀਕ ਹੈ ਜੀ। ਇੱਕ ਆਪਣੇ ਕੋਲ ਲਾਸਟ ਦੇ ਵਿੱਚ ਜਿਹੜੀ ਉਹ ਮੱਝ ਸੂਈ ਆ ਸਰ?
ਇਹ ਸੰਧੂ ਸਾਹਿਬ ਅੱਜ ਸਵੇਰੇ ਸੂਈ ਆ।
ਅੱਛਾ ਜੀ।
ਚੰਗਾ ਰਿਕਾਰਡ ਹੈ ਇਸ ਮੱਝ ਦਾ।
ਅੱਛਾ।
ਜੇ ਆਪਾਂ ਗੱਲ ਕਰੀਏ ਇਹਦੇ ਪਿੱਠ ਪੁੜੇ ਦੀ ਤਾਂ ਇੱਕ ਯਾਨੀ ਕਿ ਸੇਰੂ ਵਾਂਗੂ ਕਹਿ ਸਕਦੇ ਆਪਾਂ, ਇਹ ਪੁੜੇ ਪਾੜੇ ਬਿਲਕੁਲ ਚੁੱਕ ਕੇ ਪੱਧਰ ਹੋ ਜੂਗੀ।
ਹਾਂ। ਹੂੰ ਹੂੰ, ਅੱਜ ਮਾਰਨਿੰਗ ਸੂਈ ਆ?
ਜੇ ਅੱਜ ਮਾਰਨਿੰਗ ਸਵੇਰੇ ਚਾਰ ਵਜੇ ਸੂਈ ਹੈ, ਸੁਬਾ ਤੀਜਾ ਸੂਈ ਸੰਧੂ ਸਾਹਿਬ।
ਸੁਬਾਹ ਕਿੰਨਵਾਂ ਸੂਈ ਹੈ ਜੀ? ਠੀਕ ਹੈ ਜੀ।
ਤਾਂ ਦੁੱਧ ਵੀ ਚੌਦਾਂ ਪੰਦਰਾਂ ਲੀਟਰ ਦੀ ਜਿਹੜੀ ਚਵਾਈ ਹੈ ਨਾਰਮਲ ਕਰਾਉਣੀ ਚਾਹੀਦੀ ਹੈ।
ਹਾਂ, ਤੀਜਾ ਸੂਆ ਦੋਸਤੋ ਤੇ ਫੁੱਲ ਵੱਡੀ ਮੱਝ ਆ, ਠੀਕ ਹੈ ਜੀ, ਵੀ ਵੱਡੇ ਕੱਦ ਬੁੱਤ ਵਾਲੀ ਆ। ਤੇ ਬੱਚਾ ਥੱਲੇ ਕੱਟੀ ਹੈ ਤੇ ਮੇਲ ਕਾਫ ਆ ਥੱਲੇ, ਠੀਕ ਹੈ ਜੀ।
ਇਹ ਕੱਟਾ ਆ ਗਿਆ ਜੀ ਆ,
ਅੱਜ ਮਾਰਨਿੰਗ ਸੂਈ ਆ। ਤੇ ਬਾਕੀ ਸਰੀਰਕ ਢਾਂਚਾ ਵੇਖ ਕੇ ਤੁਸੀਂ ਆ ਚੈੱਕ ਕਰ ਸਕਦੇ ਹੋ, ਬਿਲਕੁਲ ਪਤਲੀ ਚਮੜੀ ਹੈਗੀ ਹੈ ਦੋਸਤੋ, ਬਿਲਕੁਲ ਪਤਲੇ ਪਿੰਡੇ ਦੀ ਹੈ, ਠੀਕ ਆ। ਥਣ ਦੇ ਵਾ ਬਿਲਕੁਲ ਮੁੱਠੀ ਦਾ ਥਣ, ਹਵਾਨਾ ਚੰਗਾ ਸਟਰਕਚਰ ਹੈਗਾ ਵੀ ਤਕਰੀਬਨ ਵਧੀਆ ਮਿਲਕਿੰਗ ਦੀ ਆਸ ਕਰ ਸਕਦੇ ਹਾਂ ਆਪਾਂ ਇਸ ਤੋਂ।
ਨਿੱਕੀ ਸਿੰਗੀ ਆ,
ਤੇ ਠੀਕ ਆ, ਕੱਦ ਬੁੱਤ ਵੀ ਵੱਡਾ ਤੇ ਵਜਨ ਵੱਟਾ ਵੀ ਪੂਰਾ, ਠੀਕ ਹੈ ਜੀ।
ਚੰਗੀ ਬਾਡੀ ਭਾਰੀ weight ਦੇ ਵਿੱਚ ਹੈ।
ਬਾਕੀ ਅੱਜ ਮਾਰਨਿੰਗ ਸੂਈ ਕਰਕੇ ਦੋਸਤੋ ਇਹਦਾ ਪਸ਼ੂ ਸੂਹ ਦੇ ਵਿੱਚ ਆ ਜਾਂਦਾ, ਸੋ ਉਹਦੇ ਕਰਕੇ ਤੁਸੀਂ ਜਿਹੜੀ ਵੈਸੇ ਬਾਡੀ ਮੇਨਟੇਨ ਆ ਦੋ ਚੌਂ ਪੰਜਾਂ ਦਿਨਾਂ ਦੇ ਵਿੱਚ ਪੂਰੀ ਜਿਹੜਾ ਸਰੀਰ ਨੂੰ ਭਰ ਲੂਗੀ ਦੋਸਤੋ। ਬਾਕੀ ਹਵਾਨੇ ਦਾ ਸਟਰਕਚਰ ਬਹੁਤ ਵਧੀਆ ਹੈਗਾ, ਆਹ ਦੇਖੋ ਪੱਧਰ ਵਿਖਾਲਾ ਬਿਲਕੁਲ ਤੇ ਮੁੱਠੀ ਦਾ ਥਣ।
ਬਾਕੀ ਸੰਧੂ ਸਾਹਿਬ ਜਦੋਂ ਪਸ਼ੂ ਸੂੰਦਾ ਵਾ ਇਹ ਦੋ ਤਿੰਨ ਦਿਨ ਲਈ ਪਸ਼ੂ ਜਿਹੜਾ ਠੱਪਿਆ ਜਾਂਦਾ ਹੈ, ਵੱਖੀਆਂ ਵੁੱਖੀਆਂ ਬਿਲਕੁਲ ਜਿਹੜੀ ਚੀਜ਼ ਹੈ ਤੀਜੇ ਦਿਨ ਜਾ ਕੇ ਪੱਧਰ ਹੁੰਦੀ ਹੈ।
ਤੇ ਮਾਰਨਿੰਗ ਚਵਾਈ ਕਰੀ ਹੈ ਥੋੜਾ ਬਹੁਤਾ, ਕਿੰਨਾ ਕੱਢਿਆ ਬੋਲਾ ਆ, ਕਿਵੇਂ ਰਹੀ ਹੈ ਚਵਾਈ?
ਆਹ ਚਵਾਈ ਕੀਤੀ ਆਪਾਂ ਦੋ ਤਿੰਨ ਕਿਲੋ ਦੀ, ਹੁਣ ਵੀ ਆਪਾਂ ਬਹੁਤ ਵਧੀਆ, ਹੁਣ ਵੀ ਆਪਾਂ ਥੋੜਾ ਚਵਾਈ ਕਰਕੇ ਦਿਖਾਉਂਦੇ ਆ।
ਲਓ ਜੀ।
ਪਾਣੀ ਸਾਫ਼ ਕਰਨ ਲਈ ਪਾਣੀ ਵਿੱਚ ਚੰਗਾ।
ਹੂੰ
ਹੋਈ
ਆ
ਇਹ ਵੀ ਅਗਲੇ ਥਣਾਂ ਦੀ ਚਵਾਈ ਆ, ਚੋਣ ਬਹੁਤ ਚੰਗੀ ਹੈ ਸੰਧੂ ਸਾਹਿਬ, ਚੰਗੇ ਦੁੱਧ ਦੀ ਆਪਾਂ ਆਸ ਕਰ ਸਕਦੇ ਹਾਂ ਮੱਝ ਤੋਂ।
ਹੂੰ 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 ਆ ਮਗਰਲੇ ਥਾਂ ਦੀ।
ਇਹ ਮਗਰਲੇ ਥਣਾਂ ਦੀ ਚੰਗੀ ਚਵਾਈ ਹੈ।
ਓਕੇ,
ਜਿੰਨਾ ਮਰਜ਼ੀ
ਠੀਕ ਆ। ਹਰਵੇਲ ਭਾਈ, ਮੁੱਲ ਕਿੰਨਾ ਦਾ ਕਰਦੇ ਆ?
ਮੁੱਲ ਸੰਧੂ ਸਾਹਿਬ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾਈਏ, ਜਿਵੇਂ ਆਪਾਂ ਦੇਖਦੇ ਹੀ ਰਹਿੰਦੇ ਆਮ ਹੀ ਬਾਹਰ ਦੀ ਮਾਰਕੀਟ ਨੂੰ ਜਾਂ ਉੱਦਾਂ ਵੀ, ਤਾਂ ਸੰਧੂ ਸਾਹਿਬ ਲੱਖ ਲੱਖ ਇੱਕ ਦਸ ਦੀਆਂ ਮੱਝਾਂ ਵਿਕਣ ਡੀਆਂ।
ਹਾਂ ਹਾਂ ਹਾਂ
ਬਿਆਸੀ ਹਜ਼ਾਰ ਰੁਪਈਆ ਮੁੱਲ ਆ ਇਹਦਾ, ਉਹਦੇ ਚੋਂ ਵੀ ਆਪਾਂ ਮਾਨਤਾਨ ਕਰਾਂਗੇ ਬਿਲਕੁਲ
ਹੂੰ ਬਿਆਸੀ ਹਜ਼ਾਰ ਰੁਪਏ।
ਬਿਆਸੀ ਹਜ਼ਾਰ ਦੇ ਵਿੱਚੋਂ।
ਠੀਕ ਹੈ ਜੀ। ਤੇ ਬੋਲੀਏ ਆਪਣੇ ਕੰਟੈਕਟ ਨੰਬਰ ਜੀ।
ਤੇ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਜਿਹੜੀਆਂ ਧਾਰਾਂ।